ਹਾਂਜੀ ਬਾਈ ਜੀ, ਮੈਂ Jagdeep Randhawa ਤੇ ਬਾਈ ਜੀ ਆ ਮੇਰਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਤੇ ਗੱਲ ਆਪਾਂ ਕਰਦੇ ਹਾਂ ਅੱਜ ਗੀਤ ਗੁਰਾਇਆ ਦੀ। ਗੀਤ ਗੁਰਾਇਆ ਨੇ ਇੱਕ ਚੈਨਲ ਤੇ ਇੰਟਰਵਿਊ ਕੀਤੀ, ਉਹਦਾ ਬਹੁਤ ਰੌਲਾ ਤੇ ਵਿਵਾਦ ਪੈ ਰਿਹਾ। ਉਹਦੇ ਤੇ ਆਪਾਂ ਗੱਲਬਾਤ ਕਰਨੀ ਚਾਹੁੰਦੇ ਆ ਵੀ ਗੀਤ ਗੁਰਾਇਆ ਨੇ ਸਹੀ ਕਿਹਾ ਕਿ ਕੀ ਕਿਹਾ। ਗੀਤ ਗੁਰਾਇਆ ਅੱਜ ਪੰਜਾਬੀ ਇੰਡਸਟਰੀ ਦੀ ਮੰਨ ਲਓ ਵੀ ਇੱਕ ਨੰਬਰ ਤੇ ਮਾਡਲ ਆ, ਮੰਨ ਲਓ ਵੀ ਚੱਲ ਰਹੀ ਆ, ਉਹ ਗਾਣਿਆਂ 'ਚ ਆ ਰਹੀ ਆ, ਫਿਲਮਾਂ 'ਚ ਪੂਰਾ ਸੁਪਰ ਹਿੱਟ ਕੰਮ ਆ, ਹਨਾ। ਤੇ ਕੰਮ ਉਹਦਾ ਵਧੀਆ ਵੀ ਆ, ਹਿੱਟ ਵੀ ਹੋ ਗਈ, ਸਾਰਾ ਕੁਝ ਹੀ ਆ, ਹਨਾ। ਤੇ ਉਹਦੀ ਇੰਟਰਵਿਊ ਦਾ ਇੱਕ ਵਿਵਾਦ ਛਿੜਿਆ ਹੋਇਆ। ਉਹਨੇ ਕਹਿਤਾ ਸੀ ਵੀ ਮੇਰੀ ਮਾਂ ਕਹਿੰਦੀ ਹੈ ਜਾਂ ਵੀ ਮੇਰੇ ਵੱਲੋਂ ਵੀ ਆ ਵੀ 500 ਕਰੋੜ ਰੁਪਈਆ ਚਾਹੀਦਾ, ਵੀ ਜਿਹੜੇ ਹਿਸਾਬ ਨਾਲ ਮੈਂ ਪੈਸਾ ਕਮਾਉਣੀ ਆ ਵੀ 500 ਕਰੋੜ ਰੁਪਈਆ ਚਾਹੀਦਾ ਜਿਹੜੇ ਮੁੰਡੇ ਨਾਲ ਮੈਂ ਵਿਆਹ ਕਰਾਉਣਾ, 500 ਕਰੋੜ ਦਾ ਮਾਲਕ ਚਾਹੀਦਾ। ਤੇ ਲੋਕਾਂ ਨੇ ਉਹਦਾ ਵਿਵਾਦ ਬਣਾਇਆ ਵੱਡੇ ਪੱਧਰ ਤੇ, ਉਹਨੂੰ ਲੋਕ ਗਲਤ ਮਲਤ ਬੋਲ ਰਿਹਾ, ਸੌ ਕੁਛ ਕਹਿ ਰਹੇ ਆ ਐ ਵੀ ਇਦੂੰ ਵੱਧ ਨਾ ਤੈਨੂੰ ਭਾਲ ਦਈਏ, ਵੀ 500 ਕਰੋੜ ਤਾਂ ਛੱਡ ਪਰੇ, ਤੈਨੂੰ 1000 ਕਰੋੜ ਵਾਲਾ ਨਾ ਭਾਲ ਦਈਏ, ਉਹ ਨਾ ਕਰ ਦਈਏ ਜਾਂ ਨਾ ਕਰ ਦਈਏ। ਪਰ ਮੈਂ ਇੱਥੇ ਗੀਤ ਗੁਰਾਇਆ ਨਾਲ ਖੜਾ। ਕਾਰਨ ਕਿਉਂ? ਕਿਉਂ ਯਾਰ ਆਪਦੀਆਂ ਭਾਵਨਾਵਾਂ। ਅੱਜ ਡਿਜੀਟਲ ਜ਼ਿੰਦਗੀ 'ਚ ਕਿਹੜਾ ਬੰਦਾ ਨਹੀਂ ਕਹਿੰਦਾ ਮੈਂ ਅਮੀਰ ਨਹੀਂ ਹੋਣਾ, ਕਿਹੜਾ ਬੰਦਾ ਨਹੀਂ ਕਹਿੰਦਾ? ਅੱਜ ਦਾ ਟਾਈਮ ਇਹੋ ਜਿਹਾ ਚੱਲ ਰਿਹਾ ਵੀ ਸਾਹਾਂ ਨਾਲੋਂ ਜ਼ਰੂਰੀ ਪੈਸਾ ਹੋ ਰਿਹਾ। ਹਾਲਾਂਕਿ ਮੈਂ ਇਨਸਾਨੀਅਤ ਨੂੰ ਪਹਿਲ ਦਿੰਨਾ, ਪਰ ਲੋਕਾਂ ਦੀ 99% ਸੋਚ ਵੱਡੇ ਪੱਧਰ ਤੇ ਹੋ ਗਈ। ਕੋਈ ਕਿਸੇ ਦੇ ਘਰੇ ਕਣਕ ਨਹੀਂ ਸਿੱਟਦਾ, ਜਿਹਦੇ ਕੋਲ ਪੈਸਾ ਨਹੀਂ, ਕੋਈ ਕਿਸੇ ਨੂੰ ਬੁਲਾਉਂਦੇ ਨਹੀਂ। ਅੱਜ ਕੱਲ੍ਹ ਤਾਂ ਸਟੇਟਸ, ਗੱਡੀਆਂ, ਪੈਸਾ, ਪੈਸੇ ਨਾਲ ਦੇਖਿਆ ਜਾਂਦਾ। ਊਂ ਸਟੇਟਸ ਹੀ ਨਹੀਂ। ਜਿੰਨੇ ਮਰਜ਼ੀ ਤੁਸੀਂ ਪੜ੍ਹੇ ਲਿਖੇ ਹੋ, ਸਿਆਣੇ ਹੋ, ਘੈਂਟ ਹੋ, ਟੈਲੈਂਟ ਵਾਲੇ ਹੋ, ਲੋਕ ਤੁਹਾਡਾ ਸਟੇਟਸ ਹੀ ਪੈਸੇ ਨਾਲ ਦੇਖਦੇ ਆ, ਲੋਕ ਤੁਹਾਡਾ ਸਿਸਟਮ ਹੀ ਪੈਸੇ ਨਾਲ ਦੇਖਦੇ ਹੋ। ਜਿੰਨੇ ਮਰਜ਼ੀ ਸੋਹਣੇ ਸਿਆਣੇ ਜਿਵੇਂ ਮਰਜ਼ੀ ਹੋ, ਜਿਵੇਂ ਕਹਿੰਦੇ ਹੁੰਦੇ ਵੀ ਉਹਨਾਂ ਦੇ ਕਾਮਲੇ ਵੀ ਸਿਆਣੇ ਜਿਨ੍ਹਾਂ ਦੇ ਘਰੇ ਦਾਣੇ, ਉਹ ਗੱਲ ਹੋਈ ਪਈ ਆ। ਤੇ ਬਾਈ ਜੀ ਵੀਡੀਓ ਜਲਦੀ ਜਲਦੀ ਸ਼ੇਅਰ ਕਰੀ ਜਾਓ, ਸਬਸਕ੍ਰਾਈਬ ਕਰੀ ਜਾਓ, ਕਿਉਂਕਿ ਇਹ ਚੈਨਲ ਤੇ ਗਰਦ ਆਪਾਂ ਕੱਢੀ ਰੱਖਣੀ ਆ। ਮੈਂ Jagdeep Randhawa ਤੇ ਆ ਗੱਲ ਹਜੇ ਲੰਬੀ ਜਾਊ ਆਪਣੀ, ਖਿੱਚਾਂਗੇ ਕੰਮ। ਤੇ ਵੱਧ ਤੋਂ ਵੱਧ ਇਹ YouTube channel ਤੇ ਰੋਜ਼ ਆਪਣੀ ਇੱਕ ਅੱਧੇ ਮੁੱਦੇ ਤੇ ਵੀਡੀਓ ਆਈ ਕਰਨੀ ਹੈ, ਖਿੱਚ ਕੇ ਰੱਖਣਾ ਕੰਮ, ਹਨਾ, ਜੇ ਤੁਸੀਂ ਸਾਥ ਦਿਓਗੇ। ਜੇ ਸਾਥ ਹੀ ਨਾ ਦਿੱਤਾ ਫਿਰ ਤਾਂ ਬੰਦਾ ਕੀ ਕਰੂਗਾ? ਤੇ ਸਾਥ ਤੁਸੀਂ ਦੇਣਾ, ਸ਼ੇਅਰ ਵੱਧ ਤੋਂ ਵੱਧ, ਸਿਸਟਮ ਦੱਬੀ ਚੱਲੋ। ਤੇ ਇਧਰੋਂ ਮੈਂ ਰੜਕ ਕੱਢੀ ਆਉਂ ਤੇ ਤੁਸੀਂ ਵੀ ਆਪਦੇ ਕਮੈਂਟ ਕਰਕੇ ਦੱਸੋ ਵੀ ਕੀ ਗੀਤ ਗੁਰਾਇਆ ਨੇ ਗਲਤ ਕਿਹਾ। ਪਰ ਮੈਂ ਨਹੀਂ, ਮੈਂ ਇਹ ਕਹਿਣਾਗਾ ਵੀ ਗੀਤ ਗੁਰਾਇਆ ਸਹੀ ਆ। ਸਹੀ ਕਿਵੇਂ ਆ? ਉਹਨੇ ਮਿਹਨਤ ਕੀਤੀ, ਥੱਲਿਓਂ ਉੱਠ ਕੇ ਆਈ ਆ, ਨਿੱਕੇ ਘਰ ਚੋਂ ਨਿਕਲੀ ਆ, ਹਨਾ, ਮਿਹਨਤ ਕੀਤੀ, ਗਾਂਹ ਚਲੀ ਗਈ। ਤਾਂ ਫਿਰ ਉਹਦੇ ਸੁਪਨੇ, ਹਰ ਸੁਪਨੇ ਦੇਖਣ ਦਾ ਹਰ ਇੱਕ ਦਾ ਹੱਕ ਆ, ਹੋਣ ਪੂਰੇ ਨਾ ਹੋਣ। ਉਹਨੇ 500 ਕਰੋੜ ਰੁਪਏ ਦਾ ਕਿਹਾ ਵੀ ਮੁੰਡਾ ਮਾਲਕ ਹੋਵੇ ਜਿਹਦੇ ਨਾਲ ਵਿਆਹ ਕਰਾਉਣਾ, ਉਹ ਤਾਂ ਫਿਰ ਉਹਦਾ ਸੁਪਨਾ ਯਾਰ। ਸੁਪਨੇ ਕਿਹੜਾ ਨਹੀਂ ਦੇਖਦਾ? ਹਰ ਇੱਕ ਬੰਦਾ ਅੱਜ ਸੁਪਨਿਆਂ ਨਾਲ ਜਿਉ ਰਿਹਾ। ਜ਼ਿੰਦਗੀ ਹੁੰਦੀ ਹੀ ਸੁਪਨਾ।
ਜੇ ਤੁਹਾਡੇ ਕੋਲ ਮੂਹਰੇ ਸੁਪਨੇ ਜਾਂ ਤੁਹਾਡੇ ਕੋਲ ਕੋਈ ਟਾਰਗੇਟ ਨਹੀਂ ਤੇ ਤੁਹਾਡੀ ਜ਼ਿੰਦਗੀ ਦਾ ਇੱਕ ਮਿੰਟ ਵੀ ਨਹੀਂ ਅੱਗੇ ਚੱਲ ਸਕਦੀ। ਫਿਰ ਤਾਂ ਤੁਸੀਂ ਅੱਜ ਹੀ ਡੈੱਡ ਹੋ, ਅੱਜ ਹੀ ਮਰ ਚੁੱਕੇ ਹੋ, ਜੇ ਮੂਹਰੇ ਕੋਈ ਸੁਪਨਾ ਨਹੀਂ, ਕੁਛ ਹੋਰ ਨਹੀਂ, ਹਨਾ। ਗੱਲ ਬਾਈ ਜੀ ਮੈਂ ਤਾਂ ਇਹੀ ਕਰਨੀ ਚਾਹੁੰਦਾ ਵੀ ਉਹਦੀ ਗੱਲ ਸਹੀ ਆ। ਤੁਸੀਂ ਵੀ ਕਮੈਂਟਾਂ 'ਚ ਦੱਸਿਓ ਵੀ ਉਹ ਜੋ ਉਹਨੇ ਬੋਲਿਆ ਉਹ ਜਮਾਂ ਗੁੱਡ ਬੋਲਿਆ। ਕਾਰਨ ਕਿਉਂਕਿ ਵੀ ਜੇ ਹੁਣ ਮੰਨ ਲਓ ਜੇ ਕੋਈ ਕੁੜੀ, ਕੋਈ ਵੀ ਕੁੜੀ ਆ, ਜੇ ਉਹ 50 ਲੱਖ ਕਮਾਉਂਦੀ ਆ ਤਾਂ ਫਿਰ ਉਹ ਐਂ ਕਹੂ ਨਾ ਵੀ ਜਿਹੜਾ ਕਰੋੜ ਕਮਾਉਂਦਾ ਵੀ ਮੈਂ ਤਾਂ ਉਹਦੇ ਨਾਲ ਵਿਆਹ ਕਰਾਉਣਾ। ਹਰ ਇੱਕ ਦੀ ਡਿਮਾਂਡ ਹੁੰਦੀ ਆ, ਮੁੰਡਾ ਵੀ ਚਾਹੁੰਦਾ ਹੁੰਦਾ ਵੀ ਮੈਂ ਜੇ 50 ਕਮਾਉਣਾ ਤਾਂ ਕੋਈ ਕਰੋੜ ਵਾਲੀ ਮਿਲ ਜੇ, ਹਨਾ। ਇਹ ਚੱਲਦਾ ਰਹਿੰਦਾ ਗਾ, ਇਹ ਦੁਨੀਆਦਾਰੀ, ਇਹ ਕੋਈ ਅੱਜ ਦੀ ਨਹੀਂ, ਇਹ ਤਾਂ ਪੁਰਾਣੇ ਤੁਸੀਂ ਅੱਜ ਤੋਂ 100 ਸਾਲ 200 ਸਾਲ ਪਹਿਲਾਂ ਤੋਂ ਚੱਲ ਪੋ ਵੀ ਲੋਕ ਤੁਸੀਂ ਆਪ ਦੇਖ ਲਿਓ ਵੀ ਗਰੀਬ ਅਮੀਰ ਦਾ ਫਰਕ ਸ਼ੁਰੂ ਤੋਂ ਰੱਖਦੇ ਆ ਰਹੇ, ਇਹ ਛੇਤੀ ਜਾ ਵੀ ਨਹੀਂ ਰਿਹਾ। ਅੱਜ ਦੇ ਟਾਈਮ 'ਚ ਦੁਨੀਆ ਮੰਡੀ ਦੁਨੀਆ ਇੱਕ ਪਿੰਡ ਬਣ ਚੁੱਕੀ ਹੈ ਨੈੱਟ ਦਾ ਜ਼ਮਾਨਾ ਹੋਣ ਕਾਰਨ। ਅੱਜ ਕੱਲ੍ਹ ਪੈਸੇ ਦਾ ਇਹੋ ਜਿਹਾ ਸਿਸਟਮ ਹੋ ਗਿਆ, ਲੋਕ ਬੋਲੀ ਜਾਂ ਬੋਲੀ ਕੋਈ ਜਾਤ ਪਾਤ ਜਾਂ ਉਹ ਵੀ ਨਹੀਂ ਦੇਖ ਰਹੇ। ਲੋਕ ਕੀ ਕਰਦੇ ਆ ਵੀ ਜੇ ਕੋਈ ਦੱਖਣੀ ਅਮਰੀਕਾ ਦਾ ਜਾਂ ਕੋਈ ਇੰਗਲੈਂਡ ਦਾ ਜਾਂ ਕੈਨੇਡਾ ਅਮਰੀਕਾ ਦਾ ਮੁੰਡਾ ਤਕੜਾ ਤਾਂ ਕੁੜੀ ਇੱਧਰਲੀ ਉੱਥੇ ਵਿਆਹ ਕਰਾ ਲੈਂਦੀ, ਉੱਧਰਲੀਆਂ ਕੁੜੀਆਂ ਇੰਡੀਆ 'ਚ ਕਰਾ ਰਹੀਆਂ, ਪੰਜਾਬ 'ਚ ਕਰਾ ਰਹੀਆਂ, ਸਾਰੇ ਕਿਤੇ ਹੀ ਚੱਲ ਰਿਹਾ। ਗੋਰੀਆਂ ਦੀਆਂ ਹੁਣ ਕਿੰਨੀਆਂ ਦਾ ਆ ਰਹੀਆਂ ਵੀ ਗੋਰੀਆਂ ਕਰਾ ਰਹੀਆਂ ਇੱਧਰ, ਹਨਾ। ਸਾਰਾ ਸਿਸਟਮ ਚੱਲ ਰਿਹਾ ਵੱਡੇ ਪੱਧਰ ਤੇ, ਹੁਣ ਇਹਨੂੰ ਆਪਾਂ ਇਗਨੋਰ ਨਹੀਂ ਮਾਰ ਸਕਦੇ। ਜੇ ਤੁਸੀਂ ਕਹੋਗੇ ਪੰਗਾ ਹੋਰ ਵੀ ਆ, ਹੁਣ ਜੇ ਤੁਸੀਂ ਕਹੋਗੇ ਆਪਾਂ ਨਹੀਂ ਅੱਗੇ ਵਧਣਾ ਵੀ ਆਪਾਂ ਉਵੇਂ ਕੱਚੇ ਘਰਾਂ ਤੇ ਰਹੀਏ, ਫਿਰ ਐਂ ਕਰੋ ਇਨਵਰਟਰ ਪਟਾ ਦਿਓ, ਬਿਜਲੀ ਪਟਾ ਦਿਓ, ਸਾਰਾ ਸਿਸਟਮ ਪਟਾ ਦਿਓ, ਆ ਜਾਓ ਫਿਰ ਪੁਰਾਣੇ ਸਿਸਟਮ 'ਚ ਉਵੇਂ ਹੀ ਰਹੋ ਫਿਰ ਕੱਚੇ ਘਰਾਂ 'ਚ। ਇਹ ਤਾਂ ਫਿਰ ਦੁਨੀਆ ਦੇ ਹਿਸਾਬ ਨਾਲ ਤਾਂ ਹੁਣ ਬਦਲਣੀ ਪਊ ਯਾਰ। ਹੁਣ ਬਿਜਲੀ ਵਾਲੀਆਂ ਕਾਰਾਂ ਆਈਆਂ, ਲੈਣੀਆਂ ਹੀ ਪੈਣਗੀਆਂ, ਬਿਜਲੀ ਵਾਲੀਆਂ ਸਕੂਟਰੀਆਂ ਆਈਆਂ, ਲੈਣੀਆਂ ਹੀ ਪੈਣਗੀਆਂ। ਕਿੰਨਾ ਕੁ ਚਿਰ ਤੁਸੀਂ ਪਿੱਛੇ ਫਿਰ ਬੋਤਿਆਂ ਤੇ ਆ ਜਾਓ ਦੁਬਾਰੇ, ਬੋਤਿਆਂ ਨਾਲ ਖਾੜਾ ਤੁਰ ਪਊ। ਜੇ ਕਿਤੇ ਹੁਣ ਤੁਸੀਂ ਹਜ਼ਾਰਾਂ ਕਿਲੋਮੀਟਰ ਬਾਅਦ ਸ਼ਾਮ ਨੂੰ ਕੱਢ ਕੇ ਘਰੇ ਆ ਜਾਂਦੇ ਹੋ, ਹਨਾ, ਵੱਡੀਆਂ ਗੱਡੀਆਂ ਤੁਹਾਡੇ ਕੋਲੇ, ਸੈਂਕੜਿਆਂ ਦੇ ਹਿਸਾਬ ਨਾਲ ਪਾਰ ਕਰ ਜਾਂਦੇ ਹੋ, ਹਨਾ, ਸਾਰੇ ਰਾਹ, ਤੇ ਫਿਰ ਜੇ ਤੁਹਾਡੇ ਕੋਲ ਉੱਠ ਘੋੜੇ ਬੋਤੇ ਦੁਬਾਰੇ ਹੁਣ ਤੁਸੀਂ ਕਰ ਦਿਓਗੇ ਕਾਮਯਾਬ? ਨਹੀਂ ਹੁੰਦੇ, ਨਾ ਹੀ ਤੁਸੀਂ ਪਹੁੰਚ ਸਕੋ ਕਿਤੇ ਮੰਜ਼ਿਲ ਤੇ, ਹਨਾ ਬਾਈ। ਫਿਰ ਇਹ ਸਮੇਂ ਦੇ ਹਿਸਾਬ ਨਾਲ ਬਦਲਣਾ ਪੈਣਾ। ਗੀਤ ਗੁਰਾਇਆ ਨੇ ਜੋ ਵੀ ਕਿਹਾ ਓਕੇ ਕਿਹਾ, ਸਹੀ ਕਿਹਾਗਾ, ਤੇ ਉਹਨੂੰ ਕੋਈ ਗਾਲਾਂ ਮਾਲਾ ਜਾਂ ਇਹੋ ਜਿਹਾ ਕੁਝ ਨਹੀਂ ਦੇਣਾ ਚਾਹੀਦਾ। ਤੁਸੀਂ ਸਮਾਂ ਦੀ ਸਪੋਰਟ ਕਰੋ ਯਾਰ, ਜੋ ਵੀ ਬੰਦਾ ਯਾਰ, ਜਿਹੜਾ ਮਰਜ਼ੀ ਬੰਦਾ। ਆਪਾਂ ਪਿੱਛੇ ਜੇ ਸੱਬੇ ਦਾ ਲੈਟਰ ਪਿਆ, ਉਹਦੀ ਕਿੰਨੀ ਸਪੋਰਟ ਕਰੀ। ਹੋਰ ਜਿਹੜਾ ਵੀ ਗਰੀਬ ਬੰਦਾ ਕਾਮਯਾਬ ਹੁੰਦਾ, ਧੂਤਾ ਸੀ, ਧੂਤੇ ਨੂੰ ਆਪਾਂ ਕਿਹਾ ਵੀ ਯਾਰ ਥੱਲਿਓਂ ਉੱਠ ਕੇ ਗਿਆ, ਹਨਾ। ਇਸ ਲਈ ਭਰਾਵੋ ਕਿਸੇ ਤੇ ਮੱਚਿਆ ਨਾ ਕਰੋ, ਜੋ ਵੀ ਬੰਦਾ ਥੱਲਿਓਂ ਜਾਂਦਾ, ਖਾਸ ਕਰਕੇ ਪੰਜਾਬੀ ਕਮਿਊਨਿਟੀ 'ਚ ਆਦਤ ਆ, ਹੋਰ ਨਹੀਂ ਗੋਰਿਆਂ ਗਾਰਿਆਂ 'ਚ ਨਹੀਂ, ਮੈਂ ਕਿੰਨੀ ਦੇਸ਼ ਘੁੰਮ ਲਏ, ਹੋਰ ਕਿਤੇ ਕੋਈ ਕਿਸੇ ਤੇ ਨਹੀਂ ਲੱਗਦਾ, ਇੱਥੇ ਹੀ ਲੱਤਾਂ ਬਾਹਲੀਆਂ ਖਿੱਚਦੇ ਆ। ਇਸ ਲਈ ਬਾਈ ਇਹੋ ਜਿਹਾ ਕੰਮ ਨਾ ਕਰਿਆ ਕਰੋ, ਭਰਾ ਬਣੇ ਬੇਨਤੀ ਆ। ਤੇ ਬਸ ਹੁਣ ਮੈਂ ਵੀਡੀਓ ਖਤਮ ਕਰਨ ਲੱਗਾ ਤੇ ਆਪਣਾ ਜਿਹੜਾ ਚੈਨਲ ਆ ਇਹਦੇ ਤੇ ਰੋਜ਼ ਕੋਈ ਨਾ ਕੋਈ ਮੁੱਦੇ ਤੇ ਆਪਣਾ ਇੱਕ ਦੇਸੀ ਰੇਡੀਓ ਵਾਂਗੂ ਸਿਸਟਮ ਚੱਲਣਾ, ਇਹਦੇ ਤੇ ਆ ਹੀ ਰਹਿਣਾ ਕੁਛ ਨਾ ਕੁਛ, ਰੋਜ਼ ਵਿਚਾਰ ਦੇ ਹੀ ਕਰਨੇ ਆ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਜੁੜੋ ਤੇ ਵੱਧ ਤੋਂ ਵੱਧ ਸ਼ੇਅਰ ਦੱਬੀ ਰੱਖੋ ਕਿੱਲੀ। ਤੇ ਇਧਰੋਂ ਆਪਾਂ ਵੀਡੀਓ ਗਰਦ ਕੱਢੀ ਰੱਖਾਂਗੇ, ਖਿੱਚ ਕੇ ਰੱਖਾਂਗੇ ਕੰਮ, ਤੇ ਤੁਸੀਂ ਸਾਥ ਦੇ ਦਿਓ। ਧੰਨਵਾਦ, ਜਿਉਂਦੇ ਰਹੋ, ਜਿਉਂਦੇ ਰਹੇ ਤਾਂ ਫੇਰ ਮਿਲਾਂਗੇ।